ਤਸਵੀਰਾਂ ਤੁਹਾਡੀ ਸਕਰੀਨ ਉੱਤੇ ਜੋ ਦਿਖਾਈ ਦੇ ਰਹੀਆਂ ਨੇ, ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਜਸ਼ਨ ਮਨਾਇਆ ਜਾ ਰਿਹਾ ਹੈ, ਇਹ ਕਾਲੀ ਕਮਾਈ ਦੇ ਨਾਲ ਜਸ਼ਨ ਮਨਾਇਆ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ, ਜਿਹੜੇ ਲੋਕ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ, ਇਹ ਉਹ ਸ਼ਾਤਰ ਲੋਕ ਨੇ ਜੋ ਭੋਲੇ ਭਾਲੇ ਲੋਕਾਂ ਨੂੰ ਨੌਕਰੀ ਦਾ ਝਾਂਸਾ ਦੇ ਕੇ ਉਹਨਾਂ ਦੇ ਕੋਲੋਂ ਪੈਸੇ ਠੱਗ ਲੈਂਦੇ ਸੀ ਤੇ ਉਸ ਪੈਸੇ ਦਾ, ਉਸ ਕਾਲੀ ਕਮਾਈ ਦਾ ਤੁਸੀਂ ਵੇਖ ਸਕਦੇ ਹੋ ਕਿਵੇਂ ਜਸ਼ਨ ਮਨਾਇਆ ਜਾ ਰਿਹਾ ਹੈ। ਸ਼ਰਾਬਾਂ ਪੀਂਦੇ ਨੇ, ਡੀਜੇ ਲਾ ਕੇ ਫਿਰ ਨੱਚਦੇ ਨੇ ਗਾਣੇ ਲਾ ਕੇ, ਤੇ ਉਹਦੀ ਫਿਰ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਪਾਈ ਜਾਂਦੀ ਆ। ਆਹ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਝੋਲੇ ਭਰ ਗਏ ਪੁਲਿਸ ਦੇ, ਉਹਨਾਂ ਦੇ ਟੋਕਰੀਆਂ ਭਰ ਗਈਆਂ, ਡੱਬੇ ਭਰ ਗਏ, ਜਿਹੜੇ ਫਰਜ਼ੀ ਡਿਗਰੀਆਂ ਇਹਨਾਂ ਦੇ ਕੋਲੋਂ ਬਰਾਮਦ ਹੋਈਆਂ ਨੇ। ਆ ਪੁਲਿਸ ਦੀ ਹਿਰਾਸਤ ਦੇ ਵਿੱਚ ਜਿਹੜਾ ਬੰਦਾ ਫੜਿਆ ਹੈ, ਤੁਸੀਂ ਦੇਖ ਸਕਦੇ ਹੋ, ਜਿਸ ਨੇ ਮੂੰਹ ਦੇ ਉੱਤੇ ਰੁਮਾਲ ਬੰਨ੍ਹਿਆ ਹੈ। ਇਹ ਉਹੀ ਬੰਦਾ ਆ ਜਿਹੜਾ ਭੋਲੇ ਭਾਲੇ ਲੋਕਾਂ ਨੂੰ ਲੁੱਟਦਾ ਆ, ਸ਼ਿਕਾਰ ਬਣਾਉਂਦਾ ਆ ਆਪਣਾ। ਪਹਿਲੋਂ ਉਹਨਾਂ ਨੂੰ ਚਿਪੜੀਆਂ ਚੁਪੜੀਆਂ ਗੱਲਾਂ ਕਰਕੇ, ਫਿਰ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾ ਕੇ ਤੇ ਉਹਨਾਂ ਦੇ ਕੋਲੋਂ ਪੈਸੇ ਠੱਗੇ ਜਾਂਦੇ ਸੀ। ਪੈਸੇ ਠੱਗ ਕੇ ਫਿਰ ਐਸ਼ੋ ਆਰਾਮ ਕੀਤਾ ਜਾਂਦਾ ਸੀ। ਆ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਜਸ਼ਨ ਮਨਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਭੋਲੀਆਂ ਭਾਲੀਆਂ ਔਰਤਾਂ ਨੂੰ, ਮਹਿਲਾਵਾਂ ਨੂੰ ਇਹ 50-50 ਹਜ਼ਾਰ ਨੌਕਰੀ ਦਾ ਆਫਰ ਦਿੰਦੇ ਸੀ। ਉਹ ਆਫਰ ਦੇਣ ਤੋਂ ਬਾਅਦ ਉਹਨਾਂ ਨੂੰ ਇਹ ਸ਼ਰਾਬ ਪਿਆ ਕੇ ਉਹਨਾਂ ਨਾਲ ਡਾਂਸ ਕਰਦੇ ਸੀ, ਫਿਰ ਉਹਨਾਂ ਨੂੰ ਗਲਤ ਕੰਮ ਕਰਨ ਨੂੰ ਕਹਿੰਦੇ ਸੀ ਤੇ ਜਦੋਂ ਉਹ ਮਨ੍ਹਾ ਕਰ ਦਿੰਦੀਆਂ ਸੀ ਤੇ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਇਸ ਇੱਕ ਲੇਡੀ ਨੇ ਮਨ੍ਹਾ ਕਰ ਦਿੱਤਾ, ਉਸਨੇ ਕਹਿ ਦਿੱਤਾ ਕਿ ਨਹੀਂ, ਉਹ ਇਹ ਕੰਮ ਨਹੀਂ ਕਰੇਗੀ। ਤੇ ਜਿਸ ਤੋਂ ਜਦੋਂ ਹੱਦੋਂ ਵੱਧ ਹੋ ਗਿਆ ਗੱਲ, ਤੇ ਉਸਨੇ ਫਿਰ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਤੇ ਇਸ ਰੈਕੇਟ ਦਾ ਪਰਦਾਫਾਸ਼ ਕਰ ਦਿੱਤਾ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਪੁਲਿਸ ਕੋਲ ਜਿਹੜੇ ਸਬੂਤ ਬਰਾਮਦ ਹੋਏ ਨੇ, ਪੁਲਿਸ ਦੇ ਝੋਲੇ ਭਰ ਗਏ, ਡੱਬੇ ਭਰ ਗਏ, ਟੋਕਰੀਆਂ ਭਰ ਗਈਆਂ। ਆ ਪੂਰੀ ਗੱਡੀ ਲੱਦੀ ਪਈ ਆ, ਜਿਹੜੇ ਡਾਕੂਮੈਂਟਸ ਇਹਨਾਂ ਦੇ ਕੋਲੋਂ ਬਰਾਮਦ ਹੋਏ ਨੇ। ਤੇ ਇਹ ਰਾਤ ਨੂੰ ਫਿਰ ਇਹ ਇਹਨਾਂ ਕੁੜੀਆਂ ਦੇ ਨਾਲ ਡਾਂਸ ਕਰਦੇ ਸੀਗੇ। ਆ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿਵੇਂ ਇਹ ਬੰਦਾ ਜਿਹੜਾ ਆ ਡਾਂਸ ਕਰਨ ਡਿਆ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਇੱਕ ਪੂਰਾ ਰੈਕੇਟ ਸੀਗਾ ਜਿਹੜਾ ਪੂਰੇ ਤਰੀਕੇ ਦੇ ਨਾਲ ਕੰਮ ਕਰ ਰਿਹਾ ਸੀਗਾ। ਭੋਲੀਆਂ ਭਾਲੀਆਂ ਔਰਤਾਂ ਨੂੰ, ਮਹਿਲਾਵਾਂ ਨੂੰ ਇਹ ਆਪਣੀ ਝਾਂਸੇ ਦੇ ਵਿੱਚ ਲੈ ਕੇ ਫਿਰ ਉਹਨਾਂ ਦੇ ਕੋਲੋਂ ਇਹ ਅਜਿਹੇ ਕੰਮ ਕਰਵਾਉਂਦੇ ਸੀ। ਤੁਹਾਨੂੰ ਦੱਸ ਦਈਏ ਕਿ ਨਾਮੀ ਯੂਨੀਵਰਸਿਟੀ ਦੀਆਂ ਡਿਗਰੀਆਂ, ਜਿਹੜੀਆਂ ਫਰਜ਼ੀ ਡਿਗਰੀਆਂ ਇਹਨਾਂ ਦੇ ਕੋਲੋਂ ਬਰਾਮਦ ਹੋਈਆਂ ਨੇ। ਉੱਥੇ ਹੀ ਇਹ ਜਿਹੜਾ shaadi.com ਵਾਲਾ ਇਹ ਕੰਮ ਵੀ ਕਰਦੇ ਸੀ। ਤੁਹਾਨੂੰ ਦੱਸ ਦਈਏ ਕਿ ਪੁਸ਼ਕਰ ਗੋਇਲ ਜਿਹੜਾ ਇੱਕ ਡਾਕਟਰ ਆ ਤੇ ਇੱਕ ਮਹਿਲਾ ਆ, ਜਿਹੜਾ ਇਹ ਪੂਰਾ ਰੈਕਟ ਚਲਾਉਂਦੇ ਸੀ। ਇਹਨਾਂ ਦੇ ਉੱਤੇ ਗੰਭੀਰ ਇਲਜ਼ਾਮ ਵੀ ਲਗਾਏ ਨੇ ਇੱਕ ਔਰਤ ਨੇ, ਜਿਸ ਨੇ ਦੱਸਿਆ ਹੈ ਕਿ ਇਹਨਾਂ ਦੇ ਕੋਲੋਂ ਇਹ ਗਲਤ ਕੰਮ ਕਰਨ ਨੂੰ ਮਜਬੂਰ ਕਰਦੇ ਸੀਗੇ ਤੇ ਜਦੋਂ ਉਸਨੇ ਮਨਾ ਕਰ ਦਿੱਤਾ ਤੇ ਜਦੋਂ ਕੰਮ ਹੱਦੋਂ ਵੱਧ ਹੋ ਗਿਆ ਤਾਂ ਉਸਨੇ ਫਿਰ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ, ਜਿਸ ਤੋਂ ਬਾਅਦ ਇਸ ਪੂਰੇ ਰੈਕੇਟ ਦਾ ਪਰਦਾਫਾਸ਼ ਹੋ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਜਿਹੜਾ ਆ, ਇਹ ਜਲੰਧਰ ਦੇ ਅਰਬਨ ਅਸਟੇਟ ਫੇਸ 1 ਦਾ ਆ, ਜਿਸ ਕੋਠੀ ਦੇ ਵਿੱਚ ਪੁਲਿਸ ਨੇ ਰੇਡ ਕੀਤੀ ਹੈ, ਉੱਥੋਂ ਪੁਲਿਸ ਨੂੰ ਕੀ ਕੀ ਬਰਾਮਦ ਹੁੰਦਾ ਆ, ਇਹ ਤਸਵੀਰਾਂ ਦੇ ਵਿੱਚ ਸਾਫ਼ ਬਿਆਨ ਹੁੰਦਾ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਡਿਗਰੀਆਂ ਇਹਨਾਂ ਕੋਲੋਂ ਬਰਾਮਦ ਹੋਈਆਂ ਨੇ, ਫਰਜ਼ੀ ਡਿਗਰੀਆਂ। ਇਹਨਾਂ ਦੇ ਕੋਲੋਂ ਕਾਫੀ ਸ਼ਰਾਬ ਵੀ ਬਰਾਮਦ ਹੋਈ ਹੈ, ਜੋ ਕਿ ਰਾਤ ਦੇ ਵੇਲੇ ਇਹ ਜਸ਼ਨ ਵਿੱਚ ਪੀਂਦੇ ਸੀਗੇ, ਫਿਰ ਡੈਕ ਲਗਾ ਕੇ ਡਾਂਸ ਕਰਦੇ ਸੀਗੇ, ਫਿਰ ਉਸ ਦੀ ਵੀਡੀਓ ਵੀ ਬਣਾਉਂਦੇ ਸੀ ਤੇ ਸੋਸ਼ਲ ਮੀਡੀਆ ਦੇ ਉੱਤੇ ਪਾਉਂਦੇ ਸੀਗੇ। ਕਾਲੀ ਕਮਾਈ ਜਿਹੜੀ ਇਹ ਕਰਦੇ ਸੀ, ਕਾਲੀ ਕਮਾਈ ਦੀ ਇਹ ਜਸ਼ਨ ਵੀ ਮਨਾਉਂਦੇ ਸੀ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਵੱਲੋਂ ਅਪਲੋਡ ਕੀਤੀ ਜਾਂਦੀ ਸੀਗੀ, ਜਿਸ ਦਾ ਇੱਕ ਔਰਤ ਨੇ ਪਰਦਾਫਾਸ਼ ਕਰ ਦਿੱਤਾ ਆ। ਉਸਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀਗੀ। ਪੁਲਿਸ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜਦੋਂ ਇੱਥੇ ਰੇਡ ਹੁੰਦੀ ਹੈ, ਰੇਡ ਦੌਰਾਨ ਪੁਲਿਸ ਨੂੰ ਜੋ ਬਰਾਮਦ ਹੁੰਦਾ ਹੈ, ਉਸ ਨੂੰ ਵੇਖ ਕੇ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਜਦੋਂ ਰੇਡ ਕੀਤੀ ਤਾਂ ਉੱਥੋਂ ਇਹ ਡਾਕਟਰ ਪੁਸ਼ਕਰ ਗੋਇਲ ਜਿਹੜਾ ਹੈਗਾ ਆ, ਇਹ ਗ੍ਰਿਫਤਾਰ ਕੀਤਾ ਗਿਆ ਇਸ ਨੂੰ, ਜਿਹੜਾ ਕਿ ਪੂਰਾ ਰੈਕੇਟ ਚਲਾ ਰਿਹਾ ਸੀਗਾ। ਉੱਥੇ ਹੀ ਜਦੋਂ ਇਸ ਲੇਡੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਇਸਨੇ ਜੋ ਦੱਸਿਆ, ਉਹ ਕਾਫੀ ਹੈਰਾਨ ਕਰਨ ਵਾਲਾ ਸੀ। ਆਓ ਤੁਹਾਨੂੰ ਵੀ ਸੁਣਾ ਦਿੰਨੇ ਆ ਕੀ ਕਹਿਣਾ ਇਸ ਔਰਤ ਦਾ।
.com ਤੇ ਡਾਕਟਰ ਪੁਸ਼ਕਰ ਗੋਇਲ, ਉਹ ਬੁਲਾਉਂਦੇ ਆ ਬਹਾਨੇ ਨਾਲ ਵੀ ਅਸੀਂ ਤੁਹਾਡੇ ਨਾਲ ਮੈਰਿਜ ਕਰਾਂਗੇ ਜਾਂ ਕੁਛ ਆ। ਬਾਅਦ ਚ ਇੱਥੇ ਆਫਰ ਦਿੰਦੇ ਆ ਜੌਬ ਦੀ ਆਫਰ ਦੇ ਕੇ 50-50 ਹਜ਼ਾਰ ਸੈਲਰੀ ਆਫਰ ਕਰਦੇ ਆ। ਬਾਅਦ ਚੋਂ ਇੱਥੇ ਆ ਕੇ ਕੁੜੀਆਂ ਨੂੰ ਸ਼ਰਾਬਾਂ ਪਿਲਾ ਕੇ ਉਹਨਾਂ ਸੈਕਸ਼ੂਅਲ ਹਰਾਸਮੈਂਟ ਕਰਦੇ ਵੀ ਤੁਸੀਂ ਸਾਡੇ ਨਾਲ ਫਿਜ਼ੀਕਲੀ ਹੋਵੋ। ਇਹ ਤਿੰਨੋਂ ਕੁੜੀਆਂ ਨੂੰ ਪੂਰਾ ਪ੍ਰੋਪਰ ਸਰ ਸਾਥ ਦਾ ਦਿੰਦੇ ਆ, ਸਰ ਦਾ ਸਾਥ ਦਿੰਦੇ ਆ ਕਿ ਇਹਨਾਂ ਨੂੰ 20-20 ਹਜ਼ਾਰ ਰੁਪਏ ਮਿਲਦਾ ਇੱਕ ਕੁੜੀ ਨੂੰ।
ਤੁਸੀਂ ਕਿੱਦਾਂ ਇੰਨੀ ਗੱਲ ਕਹਿ ਸਕਦੇ ਇਸ ਗੱਲ ਨੂੰ?
ਮੈਂ ਪੂਰੀ ਸ਼ੋਰ ਹਾਂ ਸਰ, ਮੈਂ ਤਾਂ ਹੀ ਤੁਹਾਡੇ ਕੈਮਰੇ ਦੇ ਸਾਹਮਣੇ ਖੜੀ ਹਾਂ।
ਨਹੀਂ, ਆਪਣੇ ਨਾਲ ਹੋਇਆ ਕੋਈ ਇੱਦਾਂ ਦਾ?
ਹਾਂਜੀ ਸਰ, ਮੈਨੂੰ ਉਹਨਾਂ ਨੇ ਕਿੰਨੀ ਵਾਰੀ ਕਹਿ ਚੁੱਕੇ, ਤਾਂ ਹੀ ਮੈਂ ਸਟੈਪ ਚੱਕਿਆ, ਅਦਰਵਾਈਜ਼ ਮੈਂ ਚੱਕਣਾ ਨਹੀਂ ਸੀ।
ਕਿੰਨੇ ਸਮੇਂ ਪਹਿਲੇ ਜਿਹੜੀ ਹੈ ਤੁਸੀਂ ਇੱਥੇ ਜੌਬ ਲਈ ਆਏ ਸੀ?
ਮੈਂ ਹਲੇ ਸਿਰਫ 2 ਮਹੀਨੇ ਹੋਏ, ਮੈਨੂੰ 10-15 ਦਿਨ ਚ ਪਤਾ ਲੱਗ ਗਿਆ ਸੀਗਾ, ਲੇਕਿਨ ਇਹਨਾਂ ਨੇ ਮੇਰੀ ਸੈਲਰੀ ਰੋਕੀ ਹੋਈ ਸੀਗੀ, ਜਿਹਦੇ ਕਰਕੇ ਮੈਨੂੰ ਥੋੜਾ ਟਾਈਮ ਵੇਟ ਕਰਨਾ ਪਿਆ ਕਿ ਮੈਨੂੰ ਸੀਗਾ ਮੈਂ ਸੈਲਰੀ ਆਪਣੀ ਕਢਾ ਕੇ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਲੇਕਿਨ ਇਹਨਾਂ ਨੇ ਮੇਰਾ ਮੈਂਟਲੀ ਟੌਰਚਰ ਇੰਨਾ ਕੁ ਕਰਤਾ ਹੈ ਕਿ ਮੈਨੂੰ ਕਹਿੰਦੇ, ਦੋ ਜਣੇ ਸੀ ਮਾਰਕੀਟਿੰਗ ਲਾਈਨ 'ਚ ਆ, ਮੁੰਡੇ ਦੀ ਲਾਈਵ ਲੋਕੇਸ਼ਨ ਨਹੀਂ ਲੈਂਦੇ, ਕੁੜੀ ਦੀ ਲਾਈਵ ਲੋਕੇਸ਼ਨ ਰੱਖਦੇ, ਕਹਿੰਦੇ ਰਾਤੀ 8-9 ਵਜੇ ਤੱਕ ਤੂੰ ਲਾਈਵ ਰਹਿਣਾ ਸਾਡੇ ਨਾਲ ਲਾਈਵ। ਇਹ ਕੌਣ ਹੁੰਦੇ ਮੇਰੀ ਪਰਸਨਲ ਪ੍ਰਾਇਓਰਟੀ ਨੂੰ ਦੇਣ ਵਾਸਤੇ?
ਜੀ।
ਠੀਕ ਹੈ ਨਾ, ਜਿਹੜਾ ਡਿਊਟੀ ਟਾਈਮ ਤੁਸੀਂ ਉਹ ਲਾਈਵ ਲੋਕੇਸ਼ਨ ਫਿਰ ਮੁੰਡੇ ਦੀ ਲਓ, ਕੁੜੀ ਦੀ ਕਿਉਂ ਲਈ ਜਾਂਦੀ ਹੈ? ਕਿਉਂਕਿ ਤੁਸੀਂ ਨਜ਼ਰ ਰੱਖਦੇ ਹੋ ਸਾਡੇ ਉੱਤੇ।
ਇਸ ਸੰਬੰਧੀ ਤੁਸੀਂ ਆਪਣੇ ਪਰਿਵਾਰਿਕ ਮੈਂਬਰਾਂ ਨਾਲ ਜਾਂ ਕਦੀ ਪੁਲਿਸ
ਹਾਂਜੀ, ਮੇਰੇ ਬ੍ਰਦਰ ਸਾਰੇ ਖੜੇ ਆ ਮੇਰੇ ਨਾਲ।
ਜੀ।
ਕਿਹੜੀ ਵੀਡੀਓ ਦੇਖੀ ਹੈਗੀ ਆ, ਦਿਖਾਈ ਹੈਗੀ ਆ ਆਪਣੇ, ਉਹ ਵੀਡੀਓ ਕਿਹਦੇ ਵੱਲੋਂ ਬਣਾਈ ਹੈਗੀ ਆ ਅੰਦਰਲੀ?
ਉਹ ਸਰ ਅੰਦਰ ਹੀ ਬਣਾਉਂਦੇ ਆ ਸਾਰਾ ਕੁਝ। ਸਾਨੂੰ ਵੀ ਇਸੇ ਚੀਜ਼ਾਂ ਨੂੰ ਕਹਿੰਦੇ ਕਿ ਤੁਸੀਂ ਅੰਦਰ ਐਡ ਔਨ ਹੋ।
ਨਹੀਂ, ਉਹ ਵੀਡੀਓ ਸਾਡੇ ਕੋਲ ਪਹੁੰਚੀ ਹੈ ਇਸ ਟਾਈਮ, ਪਹੁੰਚੀ ਹੈ। ਉਹ ਵੀਡੀਓ ਕਿੰਨੇ ਬਣਾਈ ਸੀ?
ਉਹ ਅੰਦਰ ਜਿਹੜੇ ਅੰਦਰ ਡਾਂਸ ਡੂੰਸ ਕਰਦੇ ਵਿੱਚ ਉਹਨਾਂ ਨੇ ਸਾਨੂੰ ਗਰੁੱਪ 'ਚ ਪਾ ਦਿੰਦੇ ਆ। ਇੱਕ ਸਾਡੇ ਮੈਡਮ ਲੁਧਿਆਣੇ ਵਾਲੇ ਹੈਗੇ, ਪੂਜਾ ਮੈਡਮ, ਉਹਨਾਂ ਦੇ ਹਾਂਜੀ, ਮੈਂ ਸਰ, ਮੇਰੇ ਫੋਨ ਵਿੱਚ।
ਤੁਸੀਂ ਗਰੁੱਪ 'ਚ ਐਡ ਸੀ? ਦਿਖਾ ਸਕਦੇ ਕਿਹਦਾ ਗਰੁੱਪ? ਦਿਖਾਓ। ਦਿਖਾਓ ਗਰੁੱਪ ਕਿਹਦਾ ਕਹਿੰਦੇ ਤੁਸੀਂ।
ਉਹ ਫੋਨ ਕੱਢੀ ਮੇਰਾ ਦੂਜਾ।
ਅੱਛਾ।
ਫੋਨ ਹੈਗਾ, ਮੈਂ ਤੁਹਾਨੂੰ ਦਿਖਾ ਸਕਦੀ ਹਾਂ, ਉਹਦੇ ਸਾਰੇ ਪ੍ਰੂਫ ਹੈਗੇ ਆ ਮੇਰੇ ਕੋਲ।
ਇਸ ਤੋਂ ਬਾਅਦ ਜਦੋਂ ਤੁਸੀਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਪੁਲਿਸ ਮੌਕੇ ਦੇ ਉੱਤੇ ਪਹੁੰਚਦੀ ਹੈ, ਕੀ ਆਸ਼ਵਾਸਨ ਦਵਾਇਆ ਜਾ ਰਿਹਾ ਹੁਣ ਪੁਲਿਸ ਵੱਲੋਂ?
ਨਹੀਂ, ਹੁਣ ਤੱਕ ਮੇਰੀ ਕਾਰਵਾਈ ਪੂਰੇ ਤਰੀਕੇ ਨਾਲ ਹੋ ਰਹੀ ਹੈ। ਮੇਰੇ ਭਰਾਵਾਂ ਨੇ ਮੇਰੀ ਪੂਰੀ ਸਪੋਰਟ ਕੀਤੀ ਹੈ, ਜਿਹਦੇ ਲਈ ਮੈਂ ਬਹੁਤ ਧੰਨਵਾਦ ਹਾਂ। ਮੀਡੀਆ ਦਾ ਵੀ ਬਹੁਤ ਧੰਨਵਾਦ ਹਾਂ, ਜਿਨ੍ਹਾਂ ਨੇ ਇਸ ਟਾਈਮ ਇਹ ਰੈਕੇਟ ਨੂੰ ਫੜਿਆ। ਅਗਰ ਇਸ ਚੀਜ਼ ਨੂੰ ਨਹੀਂ ਫੜਦੇ,
ਸ਼ਰਾਬ ਦੀਆਂ ਪੇਟੀਆਂ ਅੰਦਰੋਂ ਦੇ।
ਅਗਰ ਅਸੀਂ ਇਸ ਚੀਜ਼ ਨੂੰ ਨਹੀਂ, ਮੈਂ ਅੱਜ ਸਟੈਪ ਚੱਕਦੀ ਤਾਂ ਪਤਾ ਨਹੀਂ ਕਿੰਨੀ ਹੋਰ ਕੁੜੀਆਂ ਦੀ ਜ਼ਿੰਦਗੀ ਖਰਾਬ ਹੋ ਸਕਦੀ।
ਮੈਮ, ਇੱਥੇ ਹੁੰਦਾ ਕੀ ਕੰਮ, ਬਣਾਉਂਦੇ ਕੀ ਸੀ
ਇੱਥੇ? ਕੁਛ ਵੀ ਨਹੀਂ, ਜਾਲੀ ਡਿਗਰੀਆਂ ਬਣਦੀਆਂ ਜਿਹੜੀ ਬੈਕ ਡੇਟ 'ਚ, ਜਦਕਿ ਕੋਈ ਰੂਲ ਨਹੀਂ ਹੈ ਕਿ ਜਾਲੀ ਡਿਗਰੀਆਂ ਨੂੰ ਆਪਾਂ ਪ੍ਰੋਵਾਈਡ ਕਰਕੇ ਬੱਚਿਆਂ ਨੂੰ ਬਾਹਰ ਭੇਜਿਆ ਜਾਏ, ਤਾਂ ਕਿ ਬੱਚੇ ਵੀ ਅੱਗੋਂ ਫਸਣ। ਤੇ ਇਹ ਤਾਂ ਚਲੋ ਇਹ ਤਾਂ ਧੰਦੇ ਕਰਦੇ ਵੀ ਆ, 2.5-2.5, 3-3 ਲੱਖ ਦੀ ਡਿਗਰੀਆਂ ਵੇਚਦੇ ਆ।
ਅੱਛਾ ਜੀ।
ਹਾਂਜੀ।
ਅੰਦਰ ਇਹਦੇ ਵਿੱਚ
ਇਹ ਇਲਾਕੇ ਨਿਵਾਸੀ ਵੀ ਦੱਸ ਰਹੇ ਨੇ ਕੁਝ ਕਿ ਜਿਹੜੇ ਬੋਰਡ ਵਗੈਰਾ ਲੱਗਦੇ ਸੀ, ਉਹ ਮੈਡੀਕਲ ਲਾਈਨ ਦੇ ਬੋਰਡ ਜਿਹੜੇ ਸੀ।
ਬੋਰਡ ਸਿਰਫ ਅੰਦਰ ਲੱਗਦੇ ਸੀ, ਬਾਹਰ ਇੱਥੇ ਕਿਸੇ ਕਲੋਨੀ 'ਚ ਨਹੀਂ ਪਤਾ ਕਿਤੇ ਬੋਰਡ ਲੱਗਦੇ ਆ। ਬੋਰਡ ਸਿਰਫ ਅੰਦਰ ਲੱਗਦੇ ਸੀ, ਕੈਮਰੇ 'ਚ ਸਾਰਾ ਲੌਕ ਲੱਗਦਾ ਸੀਗਾ, ਸਪੈਸ਼ਲੀ ਸਟਾਫ ਤੋਂ ਬਿਨਾਂ ਕੋਈ ਅੰਦਰ ਹਾਇਰ ਵੀ ਨਹੀਂ ਹੋ ਸਕਦਾ।
ਕਿੰਨੇ ਸਮੇਂ ਤੋਂ ਪਹਿਲੇ ਜਿਹੜਾ ਇਹ ਆਫਿਸ ਇੱਥੇ ਖੁੱਲਿਆ ਹੋਇਆ ਸੀ?
ਇਹ ਸਰ ਮੈਨੂੰ ਨਹੀਂ ਪਤਾ, ਲੇਕਿਨ ਮੈਂ ਹੁਣ 2 ਮਹੀਨੇ ਤੋਂ ਜਦੋਂ ਮੇਰੇ ਨਾਲ ਇਹ ਚੀਜ਼ਾਂ ਹੋਈਆਂ ਤੇ ਮੈਂ ਫੇਸ ਕੀਤਾ, ਮੈਂ ਸਾਰਾ ਤੁਹਾਡੇ ਸਾਹਮਣੇ ਰੱਖਤਾ ਆ।
ਠੀਕ ਹੈ, ਕੀ ਮੰਗ ਕਰ ਰਹੇ ਹੋ ਹੁਣ ਪ੍ਰਸ਼ਾਸਨ?
ਮੈਨੂੰ ਇਨਸਾਫ ਚਾਹੀਦਾ ਕਿ ਜਿਹੜੀ ਆਉਣ ਵਾਲਾ ਟਾਈਮ 'ਚ ਕੁੜੀਆਂ ਨਾਲ ਹੋਰ ਕੁਝ ਏਦਾਂ ਦਾ ਨਾ ਹੋਵੇ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਪ੍ਰਸ਼ਾਸਨ ਪਹੁੰਚਿਆ, ਸੰਤੁਸ਼ਟ ਹੈ?
ਹਾਂਜੀ, ਹਾਂਜੀ, ਪ੍ਰਸ਼ਾਸਨ ਪਹੁੰਚਿਆ, ਮੇਰੇ ਭਰਾਵਾਂ ਦਾ ਵੀ ਸ਼ੁਕਰੀਆ ਜੋ ਮੇਰੇ ਨਾਲ ਖੜੇ ਆ।
ਕਾਰਵਾਈ ਤੋਂ ਸੰਤੁਸ਼ਟ ਹੋ?
ਹਾਂਜੀ, ਹਾਂਜੀ ਸਰ।
ਕੀ ਕਹਿ ਰਹੇ ਤੁਸੀਂ?
ਆਈ ਐਂਟੀ ਕਰਪਸ਼ਨ ਫਾਊਂਡੇਸ਼ਨ ਆਫ ਇੰਡੀਆ ਤੋਂ ਸਟੇਟ ਚੀਫ ਇੰਚਾਰਜ ਰਾਜੇਸ਼ ਵਰਮਾ।
ਜੀ।
ਅੱਜ ਆਪਾਂ ਆਪਣੀ ਇੱਕ ਭੈਣ ਦੇ ਨਾਲ ਸਾਥ ਦਿੱਤਾ ਵਾ। ਜੋ ਜੋ ਉਹਨੇ ਪ੍ਰੂਫ ਕੀਤਾ, ਅੰਦਰ ਜਿੰਨੀਆਂ ਡਿਗਰੀਆਂ ਜਾਲੀ, ਘੱਟ ਤੋਂ ਘੱਟ ਇੱਕ ਬੋਰਾ ਭਰ ਕੇ ਆਪਣਾ ਡਿਗਰੀਆਂ ਦਾ, ਸਟੈਂਪ ਜਿਹੜੀ ਉਹਨੇ ਇਦਾਂ ਦੇ ਸੀਕਰਟ ਲੋਕਰ ਦੇ ਵਿੱਚ ਰੱਖੇ ਸੀ, ਉਹ ਤਾਲੇ ਤੋੜ ਕੇ ਏਡੀਆਂ ਸਟੈਂਪਾਂ ਨਿਕਲੀਆਂ ਵਾ।
ਜੀ।
ਸਾਰੇ ਪ੍ਰਿੰਟਰ ਇਹਨਾਂ ਨੇ ਚੱਕ ਲਏ ਆ। ਸਾਡਾ ਸੀਪੀ ਮੈਡਮ ਨੇ ਬਹੁਤ, ACP model town, SHO 7 number ਵਾਲਿਆਂ ਨੇ ਪੂਰਾ ਸਾਥ ਦਿੱਤਾ, ਕੁੜੀ ਨੂੰ ਇਨਸਾਫ ਮਿਲਿਆ। ਅੰਦਰ ਸ਼ਰਾਬ ਦੀਆਂ ਪੇਟੀਆਂ, ਤਿੰਨ ਪੇਟੀਆਂ ਅਯਾਸ਼ੀ, ਜੋ ਅੰਦਰ ਕੋਂਡਮ ਪਏ ਆ, ਠੀਕ ਆ, ਜੋ ਅੰਦਰ ਬਗਾੜੀ ਪਈ, ਅੰਦਰ ਅਯਾਸ਼ੀ ਦਾ ਅੱਡਾ ਬਣਾਇਆ ਪਿਆ ਸੀ ਪੂਰਾ ਇਹਨਾਂ ਨੇ। ਇਹਦੇ ਵਿੱਚ ਅੱਜ ਜੋ ਕੰਮ ਪੁਲਿਸ ਨੇ ਕੀਤਾ, ਸਾਡੀ ਟੀਮ ਨੇ ਕੀਤਾ, ਸਾਡੇ ਨਾਲ ਵਾਲਮੀਕੀ ਟਾਈਗਰ ਫੋਰਸ ਦੇ ਆਲ ਇੰਡੀਆ ਪ੍ਰਧਾਨ ਅਜੇ ਖੋਸਲਾ ਜੀ, ਸਟੀਫਨ ਜੀ, ਆਮ ਆਦਮੀ ਪਾਰਟੀ ਦੇ ਪ੍ਰਧਾਨ, ਸਾਰੇ ਆਪਣੀ ਟੀਮ ਬਣਾ ਕੇ ਆਏ ਆ। ਵਿੱਕੀ ਚੀੜਾ ਜੀ ਸਾਡੇ ਨਾਲ।
ਕਿੰਨੇ ਸਮੇਂ ਤੋਂ ਪਹਿਲੇ ਜਿਹੜਾ ਇਹ ਕੰਮ ਕਰ ਰਹੇ ਸੀ ਇੱਥੇ?
ਸਾਨੂੰ ਤਾਂ 2 ਦਿਨ ਪਹਿਲੇ ਪਤਾ ਲੱਗਾ ਵਾ, 2 ਦਿਨ ਪਹਿਲੇ ਪਤਾ ਲੱਗਾ, ਆਪਾਂ ਅੱਜ ਹੀ ਕਾਰਵਾਈ ਕਰਵਾਤੀ ਨਾ।
ਕਿਸ ਚੀਜ਼ ਦਾ ਕੰਮ ਸੀਗਾ ਜਿਹੜਾ ਅੰਦਰ ਹੁੰਦਾ ਸੀਗਾ?
ਅੰਦਰ ਜਿਸਮ ਫਰੋਸ਼ੀ ਦਾ ਕੰਮ ਹੁੰਦਾ ਸੀਗਾ। ਪਹਿਲੇ 50-50 ਹਜ਼ਾਰ ਰੁਪਇਆ ਲੈ ਕੇ ਇਹਨਾਂ ਕੋਲ ਮੈਡਮਾਂ ਨੂੰ ਬੁਲਾਉਂਦੇ ਸੀਗੇ, shaadi.com through ਇਹਨਾਂ ਨੂੰ ਕੰਮ ਲਵਾਉਂਦੇ ਸੀਗੇ। ਜਦੋਂ ਇਹ ਆਂਦੀਆਂ ਸੀ, ਇਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਆਹ ਕੰਮ ਕਰਨਾ ਵਾ, ਜੇ ਤੁਸੀਂ ਆਹ ਕੰਮ ਨਹੀਂ ਕਰੋਗੇ ਤੇ ਤੁਹਾਨੂੰ ਮੈਂਟਲੀ ਇਹਨਾਂ ਨੂੰ ਡਿਸਟਰਬ ਕੀਤਾ ਜਾਂਦਾ ਸੀ। ਜੇ ਤੁਸੀਂ ਇਹ ਕੰਮ ਕਰੋਗੇ, ਤੁਹਾਨੂੰ ਲੱਖਾਂ ਰੁਪਏ 'ਚ ਤੁਹਾਨੂੰ ਅਸੀਂ ਖੇਲੋ, ਇਨਕਮ ਹੋ ਜਾਊਗੀ ਤੁਹਾਡੀ।
ਜੀ।
ਹੁਣ ਇਹ ਵਿਚਾਰੀ ਡਿਵੋਰਸ, ਜਿੰਨੀਆਂ ਡਿਵੋਰਸ ਔਰਤਾਂ ਇਹ ਉਹੀ ਰੱਖਦੇ ਆ, ਇਹ ਹੋਰ ਕੋਈ ਲੇਡੀਜ਼ ਨੂੰ ਨਹੀਂ ਰੱਖਦੇ ਜਿਹੜੀ ਉਹ ਕੁਵਾਰੀ ਹੋਊਗੀ।
ਜੀ।
ਇਸ ਲਈ ਅੱਜ ਜਲੰਧਰ ਦੇ ਵਿੱਚ ਬਹੁਤ ਵੱਡਾ ਸਾਡੀ ਟੀਮ ਨੇ ਕੰਮ ਕੀਤਾ ਵਾ। ਬਾਕੀ ਸਾਡੇ ਪ੍ਰਧਾਨ ਅਜੇ ਖੋਸਲਾ ਜੀ ਨਾਲ ਆ।
ਨਹੀਂ ਭਾਜੀ, ਇੱਥੇ ਬਣਾਉਂਦੇ ਕੀ ਸੀਗੇ ਜੀ?
ਅੰਦਰ ਡਿਗਰੀਆਂ ਬਣਾਉਂਦੇ ਆ, ਸਾਰੀ ਡਿਗਰੀਆਂ ਜਾਲੀ ਡਿਗਰੀ ਆ, ਐਸਐਚਓ ਸਾਹਿਬ ਦੇ।
10ਵੀਂ, 12ਵੀਂ ਸਰਟੀਫਿਕੇਟ।
ਸਾਰੇ, ਹੈ, ਸਾਰੀ ਯੂਨੀਵਰਸਿਟੀਆਂ ਦੀਆਂ ਮੋਹਰਾਂ ਅੰਦਰ ਮਿਲੀਆਂ ਵਾ, ਸਾਰੀ ਯੂਨੀਵਰਸਿਟੀ ਦੀ ਡਿਗਰੀ ਆ।
ਕੋਈ ਆਪਣੇ ਵੱਲੋਂ ਕੋਈ ਵੀਡੀਓ ਬਣਾਈ ਗਈ ਅੰਦਰ ਲਈ ਕੋਈ ਆ ਚੀਜ਼ਾਂ ਦੀ?
ਨਹੀਂ, ਆਪਾਂ ਕੋਈ ਨਹੀਂ ਬਣਾਈ ਗਈ, ਸਾਰਾ ਕੁਝ ਤੁਹਾਡੇ ਸਾਹਮਣੇ ਬਾਹਰ ਆ ਜਾਊਗਾ। ਸ਼ਰਾਬ ਦੀਆਂ ਪੇਟੀਆਂ ਫੜੀਆਂ
ਪੁਲਿਸ ਵੀ ਪਹੁੰਚੀ ਹੈ, ਕੀ ਕਹਿਣਾ ਪੁਲਿਸ ਦਾ?
ਪੁਲਿਸ ਨੇ ਆਪਣਾ ਕੰਮ ਕਰ ਰਹੀ ਹੈ ਪੁਲਿਸ।
ਸਮਾਨ ਰਿਕਵਰ ਕਰ ਲਿਆ ਅੰਦਰੋਂ?
ਸਾਰਾ ਕੰਮ ਰਿਕਵਰ ਕਰਕੇ ਹੁਣ ਬਾਹਰ ਆ ਰਹੀ ਹੈ, ਤੁਹਾਡੇ ਸਾਹਮਣੇ ਸਾਰਾ ਕੁਝ ਹੋ ਜਾਊਗਾ ਜੀ।
ਠੀਕ ਹੈ।
ਕਰਦੀ ਸੀ ਪੂਜਾ ਨਾਮ ਦੀ। ਉਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ, ਬਿਆਨ ਦਿੱਤੇ ਕਿ ਇੱਥੇ ਉਹ ਜੌਬ ਕਰ ਰਹੀ ਹੈ, ਇਹਨਾਂ ਦੇ ਇੱਕ ਗੋਇਲ ਇੰਟਰਪ੍ਰਾਈਜ਼ਸ ਹੈ, ਪੁਸ਼ਕਰ ਗੋਇਲ ਉਹ ਬੰਦੇ ਦਾ ਨਾਮ ਹੈ ਜੀ, ਕਿ ਉਹ ਇੱਥੇ ਜਾਲੀ ਡਾਕੂਮੈਂਟ ਤਿਆਰ ਕਰਕੇ ਤੇ ਜਾਲੀ ਮੋਹਰਾਂ ਦੇ ਨਾਲ ਉਹ ਵਿਦੇਸ਼ ਬੱਚਿਆਂ ਨੂੰ ਭੇਜਦਾ ਵਾ। ਤੇ ਸਾਡੇ ਸੀ ਰਮੇਸ਼ ਕੁਮਾਰ ਨੂੰ ਇਨਫੋਰਮੇਸ਼ਨ ਆਈ, ਉਹਨਾਂ ਨੇ ਆਣ ਕੇ ਰੇਡ ਕੀਤਾ ਇੱਥੇ। ਰੇਡ ਕਰਨ ਤੋਂ ਬਾਅਦ ਜਦੋਂ ਇੱਥੇ ਪਹੁੰਚੇ ਆ, ਕੁਝ ਡਾਕੂਮੈਂਟਸ ਮਿਲੇ ਆ, ਉਸ ਤੋਂ ਬਾਅਦ ਮੋਹਰਾਂ ਮਿਲੀਆਂ ਕੁਝ ਵੱਖਰੀ ਵੱਖਰੀ ਕੰਪਨੀ ਦੀਆਂ, ਤੇ ਨਾਲ ਕੋਈ 16 ਕੁ ਬੋਤਲਾਂ ਸ਼ਰਾਬ ਦੀਆਂ ਮਿਲੀਆਂ।
ਹੋਈਆਂ ਜਾਂ ਕਿਵੇਂ?
ਭਰੀਆਂ ਸੀ ਉਹਨਾਂ ਤੇ ਦੋਨਾਂ ਬੋਤਲਾਂ ਦਾ ਤੇ ਦੂਸਰਾ ਜਿਹੜਾ ਡਾਕੂਮੈਂਟਸ ਦਾ, ਉਹਦਾ ਕੇਸ ਰਜਿਸਟਰ ਕਰਨ ਵਾਸਤੇ ਭੇਜਤਾ ਹੈ। ਤੇ ਜੋ ਵੀ ਅੱਗੇ ਡਾਕੂਮੈਂਟਸ ਹੋਰ ਮਿਲਦੇ ਆ, ਜੋ ਹੋਰ ਵੀ ਕੋਈ ਇਦਾਂ ਦੀ ਮਿਲ, ਜਿਸ ਤਰ੍ਹਾਂ ਹੀ ਕਾਰਵਾਈ ਹੋਊ, ਉਹਨਾਂ ਖਿਲਾਫ।
ਸਰ, ਸੂਤਰਾਂ ਤੋਂ ਪਤਾ ਚੱਲਿਆ ਕਿ ਲੜਕੀਆਂ ਸੀ, ਉਹਨਾਂ ਨੂੰ ਕੋਈ ਗਲਤ ਕੰਮ ਵੀ ਕਰਾਉਂਦੇ ਸੀ ਉਸ ਤੋਂ ਬਾਅਦ?
ਕੋਈ ਫਿਲਹਾਲ ਤੇ ਜੇ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ, ਬਾਕੀ ਵੈਰੀਫਾਈ ਕਰਕੇ ਇਨਵੈਸਟੀਗੇਸ਼ਨ ਦੌਰਾਨ ਜੇ ਕੋਈ ਗੱਲ ਸਾਹਮਣੇ ਆਈ ਤਾਂ ਉੱਦਾਂ ਦੀ ਕਾਰਵਾਈ ਹੋਊ।
ਮਾਲਕ ਦਾ ਕੀ ਨਾਮ ਹੈ?
ਕਿਹਦਾ ਜੀ?
ਜਿਹੜਾ ਇਹ ਚਲਾ ਰਿਹਾ ਸੀ?
ਪੁਸ਼ਕਰ ਗੋਇਲ।
ਕੋਈ ਇੱਥੇ ਇਹ ਵੀ ਚੀਜ਼ ਸਾਹਮਣੇ ਆਈ ਹੈ ਕਿ ਜਿੱਦਾਂ ਅਰੋੜਾ ਹਸਪੀਟਲ ਦਾ ਕੋਈ ਬੋਰਡ ਹੈਂਗ ਕੀਤਾ ਜਾਂਦਾ ਸੀਗਾ, ਜਦੋਂ ਲੱਗਦਾ ਸੀਗਾ ਵੀ ਕੋਈ ਰੇਡ ਹੋਣ ਵਾਲੀ ਹੈ ਜਾਂ ਕੋਈ ਛਾਪਾ, ਉਦੋਂ?
ਨਹੀਂ, ਫਿਲਹਾਲ ਇਦਾਂ ਦੀ ਕੋਈ ਗੱਲਬਾਤ ਨਹੀਂ, ਨਾ ਹੀ ਕੋਈ ਇਦਾਂ ਦਾ ਬੋਰਡ ਮਿਲਿਆ ਸਾਨੂੰ ਕੋਈ ਅਰੋੜਾ ਦਾ ਕੋਈ ਜਿਸ ਤਰ੍ਹਾਂ। ਬਾਕੀ ਇਨਵੈਸਟੀਗੇਸ਼ਨ ਦੌਰਾਨ।
ਮੈਡੀਕਲ ਦਵਾਈਆਂ ਵੀ ਅੰਦਰ?
ਕੁਛ ਅੰਦਰ ਪਈਆਂ, ਪਰ ਆਪਾਂ ਦੇਖੇ ਜੇ ਵੈਰੀਫਾਈ ਕਰ ਦਾਂਗੇ ਕਦ ਵਾਸਤੇ ਰੱਖੀਆਂ। ਇਨਵੈਸਟੀਗੇਸ਼ਨ ਕਰ ਰਹੇ ਆ ਸਾਡੇ।
ਤੇ ਕਿੰਨੇ ਲੜਕੇ ਲੜਕੀਆਂ ਹੈਗੀਆਂ ਨੇ?
ਇੱਥੇ ਉਹਨਾਂ ਦੇ EMPLOYEES ਹੈ, ਉਹਨਾਂ ਦੀ ਵੈਰੀਫਾਈ ਕਰ ਰਹੇ ਕਿ ਜੌਬ ਤੇ ਕਿ ਕੀ ਹੈ, ਕਿਸ ਤਰ੍ਹਾਂ ਕਰ ਰਹੇ ਆ।
ਤੇ ਜਿਹੜੇ ਵੀਡੀਓਜ਼ ਆਈਆਂ ਹੈਗੀਆਂ ਨੇ ਜਿਹੜੀਆਂ?
ਮੇਰੇ ਕੋਲ ਕੋਈ ਵੀਡੀਓਜ਼ ਨਹੀਂ ਇਸ ਤਰ੍ਹਾਂ ਦੀ।
ਸਾਡੇ ਕੋਲ ਆਈਆਂ ਨਾ ਵੀਡੀਓ।
ਮੇਰੇ ਕੋਲ ਕੋਈ ਨਹੀਂ ਇਸ ਤਰ੍ਹਾਂ ਦੀ ਵੀਡੀਓ ਇਦਾਂ ਦੀ ਜਿਹਦੇ ਰਾਹੀਂ ਆਪਾਂ ਇਦਾਂ ਦੀ ਕੋਈ ਗੱਲਬਾਤ ਕਰ ਸਕੇ। ਜਿੰਨਾ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਕੋਈ ਵੀਡੀਓ ਮਿਲੂਗੀ, ਉਸ ਜੋ ਵੀ ਬਣਦੀ ਧਾਰਾ ਲਾਈ ਹੈ।
ਇਸ ਤੋਂ ਇਲਾਵਾ ਵੀ ਕੋਈ ਅੰਦਰ ਸਮਾਨ ਜਿਹੜਾ ਮਿਲਿਆ?
ਹਾਂਜੀ।
ਆਪੱਤੀਜਨਕ ਸਮਾਨ ਕੋਈ?
ਨਹੀਂ, ਕੋਈ ਨਹੀਂ ਤਾਂ।
ਕਿਹੜੀ ਕਿਹੜੀ ਯੂਨੀਵਰਸਿਟੀ ਸਰ ਬੋਰਡ ਵਗੈਰਾ ਤੋਂ ਮਿਲੀ?
ਅਜੇ ਵੈਰੀਫਾਈ ਕਰ ਰਹੇ ਹਾਂ ਸਰ ਸਾਰੀਆਂ, ਜੇ ਪਈਆਂ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੋਈ ਜਿਹੜੇ ਸਰਟੀਫਿਕੇਟ ਮਿਲੇ ਆ ਉਹ?
ਮੈਂ ਦੱਸਾਂ ਨਾ, ਕਰ ਰਹੇ ਸਾਡੇ ਰਮੇਸ਼ ਜੀ ਅੰਦਰ, ਜਿਹੜਾ ਤਫਤੀਸ਼ੀ ਅਫਸਰ ਆ, ਉਹ ਕਰ ਰਹੇ ਸਾਰੇ ਵੈਰੀਫਾਈ ਕਰਕੇ ਕੱਲੀ ਕੱਲੀ ਗੱਲ ਹੋਈ।
2 ਤੋਂ ਲੈ ਕੇ 4 ਘੰਟੇ ਹੋ ਗਏ ਇਸ ਮਾਮਲੇ ਨੂੰ ਲੈ ਕੇ, ਕਿੰਨੇ ਟਾਈਮ ਲੱਗ ਗਿਆ?
ਦੇਖੋ, ਇਹ ਇਨਵੈਸਟੀਗੇਸ਼ਨ ਚੱਲਦੀ ਹੈ, ਈ ਸਾਕਸ਼ਾ ਬਣਦੀ ਹੈ, ਅੰਦਰ ਸਾਰੇ ਕੱਲੇ ਕੱਲੇ ਡਾਕੂਮੈਂਟਸ, ਕਾਫੀ ਡਾਕੂਮੈਂਟਸ ਆ, ਕੱਲੇ ਕੱਲੇ ਦੀ ਵੈਰੀਫਿਕੇਸ਼ਨ ਹੁੰਦੀ ਹੈ, ਟਾਈਮ ਲੱਗ ਜਾਂਦਾ ਜੀ।
ਜਿਹੜੀ ਲੜਕੀ ਨੇ ਕੰਪਲੇਂਟ ਦਿੱਤੀ ਸੀ, ਉਹ ਅੰਦਰ ਹੀ ਹੈ?
ਹਾਂਜੀ। ਹਾਂਜੀ, ਉਹ ਨਾਲ ਹੀ ਆਈ ਸੀ।
ਉਹਨਾਂ ਨੂੰ ਭੇਜ ਸਕਦੇ ਹੋ ਬਾਹਰ ਆਹੀ ਉਹਨਾਂ ਨੂੰ?
ਜ਼ਰੂਰ ਜੀ।
ਠੀਕ ਹੈ।
ਕਿੰਨੇ ਦਿਨਾਂ ਦਾ ਸਟਾਫ ਹੈ?
ਹਰਾਸ ਜੀ, ਬਾਕੀ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ, ਜਿਹਨੇ ਜਿਹਨਾਂ ਦਾ ਕਸੂਰ ਪਾਇਆ ਗਿਆ ਉਹਨੂੰ ਲਵਾਂਗੇ ਨਾਲ।
ਜਿਹੜਾ ਡਾਕਟਰ
ਇਮੀਗ੍ਰੇਸ਼ਨ ਕਹਿੰਦੇ ਆ, ਪਰ ਇਹਦੇ ਡਾਕੂਮੈਂਟਸ ਕੋਈ ਨਹੀਂ ਪ੍ਰੂਫ ਹੋਏ, ਜਦੋਂ ਹੋਣਗੇ ਦੱਸਾਂਗੇ ਤੁਹਾਨੂੰ।
ਰਜਿਸਟਰੀ ਹੈਗੀ ਹੈ?
ਅਸੀਂ ਦੇਖਾਂਗੇ ਨਾ, ਅਸੀਂ ਵੈਰੀਫਾਈ ਕਰਾਂਗੇ ਜੀ।
ਕਿੰਨੀ ਦੇਰ ਤੋਂ ਕੰਮ ਚੱਲਦਾ ਸੀ ਇੱਥੇ?
ਤੇ ਜਿਹੜੀ ਆ ਗੱਡੀ
ਮੈਂ ਇਹਦੇ ਸਿਰਫ ਅੰਦਰ ਜਾ ਕੇ ਵੈਰੀਫਾਈ ਕੀਤਾ, ਬਾਕੀ ਇਹ ਦੇਖਾਂਗੇ ਕਿਹਦੇ ਨਾਲ ਰਿਪੋਰਟ। ਠੀਕ ਹੈ ਜੀ।
.com ਤੇ ਡਾਕਟਰ ਪੁਸ਼ਕਰ ਗੋਇਲ।